ਕਹਿੰਦੇ ਕਿ ਥਾਰ ਵਾਲੀ ਬੀਬੀ ਦੀ ਗੱਲ ਕਰਿਓ ਵੀ ਜਾਂਦੇ ਜਾਂਦੇ।
ਨਹੀਂ, ਉਹਨੂੰ ਕੀ ਹੋ ਗਿਆ ਹੁਣ?
ਥਾਰ ਵਾਲੀ ਬੀਬੀ ਨੇ ਕਹਿੰਦੇ ਵੀ ਵਿਆਹ ਕਰਵਾ ਲਿਆ ਜੀ, ਉਹ ਜਿਹੜਾ ਮੁੰਡਾ ਜਿਹਦੇ ਨਾਲ ਪਹਿਲਾਂ ਰੌਲਾ ਚੱਲ ਰਿਹਾ ਸੀਗਾ, ਘਰ ਵਾਲੀ ਉਹਦੀ ਹੁਣ ਦੱਸ ਰਹੀ ਹੈ ਇਹ ਗੱਲ ਤੇ।
ਓਹ ਹੋ ਹੋ, ਹਾਏ ਇਸ ਬੀਬੀ ਦੀ ਕੀ ਮੱਥਾ ਫੜ ਕੇ ਮੈਂ ਤੇ ਬਹਿ ਜਾਂਦਾ ਸਰ। ਯਮਲੇ ਨੂੰ ਪਤਾ ਲੱਗਾ ਸਿਰ ਫੜ ਬਹਿ ਗਿਆ, ਸਦੀਕ ਬਾਈ ਤੂੰ ਵੀ ਨੂੰ ਪਲੋਸਦਾ ਹੀ ਰਹਿ ਗਿਆ।
ਹੂੰ
ਅਸੀਂ ਤੇ ਸਿਰ ਫੜ ਬਹਿ ਜਾਂਦੇ ਕੁਝ ਖਬਰਾਂ 'ਚ।
ਹੂੰ
ਮਹਾਰਾਜ, ਇਹ ਕੀ ਕੁਝ ਹੋ ਰਿਹਾ ਹੁਣ ਸਮਝ ਤੋਂ ਬਾਹਰ ਆ। ਦੇਖੋ, ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਦਾ ਮਸਲਾ ਹੈ, ਕਿਉਂਕਿ ਜੇ ਉਹਨੇ ਵਿਆਹ ਕਰਵਾਇਆ, ਕਿਹਦੇ ਨਾਲ ਕਹਿ ਰਹੇ ਹੋ ਕਿ ਉਹ ਜਿਹੜਾ ਸੀਗਾ ਬਲਵਿੰਦਰ ਸੋਨੂ, ਨਾਂ ਤੇ ਮੈਨੂੰ ਯਾਦ ਆ।
ਹੂੰ ਕੀ ਨਾਮ ਸੀ ਮੁੰਡੇ ਦਾ ਸ਼ਾਇਦ? ਬਲਵਿੰਦਰ। ਹਾਂਜੀ, ਸੋਨੂ ਯਾਦ ਸੀ ਮੈਨੂੰ।
ਤੁਹਾਨੂੰ ਥਾਰ ਵਾਲੀ ਬੀਬੀ ਨਹੀਂ ਭੁੱਲਦੀ ਤੇ ਮੈਨੂੰ ਉਹ ਨਹੀਂ ਭੁੱਲਦਾ। ਤਾਂ ਗੱਲ ਇਹ ਆ ਕਿ ਭਾਈ ਹੁਣ ਉਹਨਾਂ ਨੇ ਕਰਵਾਇਆ ਤੇ ਜੇ ਪਹਿਲੀ ਪਤਨੀ ਹੁੰਦਿਆਂ ਉਹਨੇ ਬਿਨਾਂ ਡਾਈਵੋਰਸ ਤੋਂ ਕਰਵਾਇਆ ਤੇ ਇੱਕ ਮੁਕੱਦਮਾ ਚੱਲਣ ਲਈ ਹੋਰ ਤਿਆਰ ਹੋ ਜਾਵੇ।
ਅੱਛਾ। ਹੂੰ ਹੂੰ
ਪਰ ਉਹ ਥਾਰ ਵਾਲੀ ਬੀਬੀ ਤੇ ਮੁੱਕਰ ਰਹੀ ਸੀਗੀ। ਪਹਿਲਾਂ ਜੋ ਇੰਟਰਵਿਊਜ਼ ਵਗੈਰਾ ਹੋਏ ਨੇ, ਸਫਾਈਆਂ ਆਈਆਂ, ਸਪਸ਼ਟੀਕਰਨ, ਚਲੋ ਨਿੱਜੀ ਜ਼ਿੰਦਗੀ ਆ, ਕਿਸੇ ਨੇ ਕੀ ਕੀਤਾ ਉਹ ਤਾਂ ਠੀਕ ਆ, ਪਰ ਮੇਰੇ ਖਿਆਲ ਦੇ ਨਾਲ ਕੰਮ ਖਰਾਬ ਹੀ ਆ ਕੁੱਲ ਮਿਲਾ ਕੇ।
ਹੂੰ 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 ਇਹ ਤਰੀਕਾ ਗਲਤ ਹੈ ਜੀ ਇਸ ਤਰ੍ਹਾਂ ਦਾ।
ਹਾਂ ਬਈ, ਸੈਪਰੇਸ਼ਨ ਜਿਹੜੀ ਆ ਅਧਿਕਾਰਤ ਤੌਰ ਤੇ ਤੁਹਾਡੀ ਹੋਈ ਹੋਵੇ ਦੋਵਾਂ ਚੋਂ ਕਿਸੇ ਦੀ ਵੀ, ਮੀਆਂ ਬੀਵੀ ਚੋਂ, ਮੰਨ ਲਓ ਕਿ ਤੁਸੀਂ ਕੋਈ ਵੀ ਦੂਜੀ ਸ਼ਾਦੀ ਕਰਨੀ ਆ, ਉਹ ਫਿਰ ਤਾਂ ਠੀਕ ਆ, ਪਰ ਡਾਈਵੋਰਸ ਤੋਂ ਬਿਨਾਂ ਤੇ ਉਧਰ ਉਹਨੇ ਤੇ ਉਹ ਅਸਮ ਵਾਲੇ ਨੇ ਤੇ ਸਜ਼ਾ ਰੱਖਤੀ।
ਹੂੰ ਹੂੰ
ਜੇ ਮੈਨੂੰ ਲੱਗਦਾ ਸਾਨੂੰ ਵੀ ਪੰਜਾਬ 'ਚ ਇੱਕ ਰਖਵਾਉਣੀ ਪੈਣੀ ਆ ਕਿ ਭਾਈ ਇਹਨਾਂ ਤੇ ਸਖਤ ਸਜ਼ਾ ਰੱਖੋ।
ਜੀ। ਲਓ ਜੀ ਭਾਜੀ, ਲਓ ਮਿਲ ਗਿਆ ਜਵਾਬ ਤੁਹਾਨੂੰ। ਮਨਜੀਤ ਜੀ, ਮੈਂ ਰੋਕ ਰਿਹਾ ਸੀ ਇਹ ਗੱਲ, ਮੈਂ ਕਿਹਾ ਚੱਲ ਕਾਹਨੂੰ ਕਰਨੀ ਹੈ, ਨਿੱਜੀ ਜ਼ਿੰਦਗੀ ਵਾਲੀ ਗੱਲ ਹੈ, ਪਰ ਚਲੋ ਕਈ ਕਈ ਬੰਦੇ ਚਰਚਿਤ ਹੀ ਇੰਨੇ ਹੋ ਜਾਂਦੇ ਆ ਵੀ ਉਹਨਾਂ ਦੀ ਨਿੱਜੀ ਜ਼ਿੰਦਗੀ 'ਚ ਵੀ ਲੋਕ ਇੰਟਰਸਟ ਲੈਣਾ ਸ਼ੁਰੂ ਕਰ ਦਿੰਦੇ ਆ।
ਹਾਂ ਜੀ, ਹਾਂ ਇਹ ਤੇ ਹੈ ਹੀ ਆ ਜੀ। ਅੱਜ ਕੱਲ੍ਹ ਨਿੱਜੀ ਜ਼ਿੰਦਗੀ 'ਚ ਜ਼ਿਆਦਾ ਝਾਕਿਆ ਜਾਂਦਾ ਹੈ ਆਮ ਤੌਰ ਤੇ। ਇਹ ਵੀ ਰਸ ਆ, ਕੰਨਾਂ ਦਾ ਰਸ ਆ ਸਾਹਿਬ।
ਹੂੰ ਹੂੰ
ਤੇ ਉੱਦਾਂ ਬਈ ਗੱਲ ਇਹ ਆ ਕਿ ਘੱਟ ਤੋਂ ਘੱਟ ਹੀ ਝਾਕੋ, ਮੈਂ ਤੇ ਇਹ ਕਹਿੰਦਾ ਬਈ।
ਮਿੰਟੂ ਜੀ, ਚਲੋ ਗੱਲਾਂ ਮਜ਼ਾਕ ਦੀਆਂ ਆਪਦੀ ਥਾਂ 'ਤੇ ਹੁੰਦੀਆਂ ਨੇ, ਪਰ ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਤੋਂ ਇੱਥੇ ਆ ਕੇ ਸਿੱਖੀਆਂ ਨੇ ਵੀ ਯਾਰ ਇੱਕ ਤੇ ਗੱਲ ਦੋਨੇ ਪਾਸੇ ਦੀ ਸੁਣਨੀ ਚਾਹੀਦੀ। ਪਹਿਲਾਂ ਸ਼ਾਇਦ ਕਿਤੇ ਨਾ ਕਿਤੇ ਸਾਡੇ 'ਚ ਕਮੀ ਹੁੰਦੀ ਸੀ ਬਈ ਇੱਕ ਪਾਸਾ ਜਿਹਦਾ ਸੁਣ ਲਿਆ ਤੇ ਐਂ ਲੱਗਦਾ ਵੀ ਇਹੋ ਠੀਕ ਹੈ, ਇਹੋ ਠੀਕ ਹੈ।
ਹਾਂ ਵੀ ਯੂਨੀਵਰਸਲ ਟਰੁੱਥ ਹੋ ਗਿਆ।
ਤੇ ਇੱਕ ਆਹ ਚੀਜ਼ ਵੀ ਅਗਲੇ ਦੀ ਪਰਸਨਲ ਲਾਈਫ ਬਾਰੇ ਬਹੁਤ ਘੱਟ ਚਰਚਾ ਕਰੋ, ਗੱਲ ਕਰੋ ਨਾ ਬਹੁਤ।
ਨਹੀਂ ਜੀ, ਇਹ ਚੀਜ਼ ਮੈਂ ਮਤਲਬ ਕਿ ਨਾ ਕੁਝ ਚੀਜ਼ਾਂ ਬਾਏ ਬਰਥ ਆ ਜਾਂਦੀਆਂ ਨੇ ਤੁਹਾਡੇ 'ਚ, ਕੁਦਰਤੀ ਹੁੰਦੀਆਂ।
ਹੂੰ
ਮੈਂ ਸ਼ੁਰੂ ਤੋਂ ਹੀ ਮਤਲਬ ਹੁਣ ਵੀ ਜੇ ਅਸੀਂ ਬੈਠਦੇ ਹਾਂ, ਸੱਜਣ ਬੇਲੀ ਭਰਾ ਬੈਠਦੇ ਹਾਂ ਅਸੀਂ ਦੋਵੇਂ, ਤਾਂ ਬਹੁਤ ਕਿਸੇ ਦੀ ਗੱਲ ਆਪਦੀਆਂ ਯੱਬਲੀਆਂ ਮਾਰੋ ਜਾਂ ਪਲੈਨਿੰਗਾਂ ਕਰੋ ਜੋ ਮਰਜ਼ੀ, ਤਾਂ ਇਹ ਚੀਜ਼ ਇਹ ਵੀ ਇੱਕ ਗੁਣ ਆ, ਤੁਸੀਂ ਇਹਦੇ 'ਚ ਬਚ ਕੇ,
ਜੀ। ਸਹੀ ਹੈ। ਹੂੰ ਹੂੰ ਆਪਾਂ ਵੀ ਕੀਤਾ ਨਹੀਂ, ਪਰ ਹੁਣ ਥੋੜ੍ਹਾ ਕੌਨਸ਼ੀਅਸਲੀ ਰਹਿਣ ਲੱਗੇ ਵੀ ਯਾਰ ਆਹ ਚੀਜ਼ ਨਹੀਂ ਕਰਨੀ, ਬਾਈ ਚਾਂਸ ਕਦੇ ਹੁੰਦੀ ਵੀ ਨਾ ਸਾਨੂੰ ਤਾਂ ਵੀ ਨਹੀਂ।
ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਚੁਗਲੀ ਜ਼ਿਆਦਾ ਕਰੋਗੇ ਨਾ, ਜੱਜਮੈਂਟਲ ਜ਼ਿਆਦਾ ਹੋਵੋਗੇ ਤੁਸੀਂ ਕਿ ਯਾਰ ਉਹ ਮਾੜਾ ਤੇ ਫਲਾਂ ਮਾੜਾ।
ਹੂੰ
ਸਰ ਠੀਕ ਆ, ਮੈਂ ਤੁਹਾਨੂੰ ਐ ਲੱਗਦਾ ਹੋਊਗਾ ਖਬਰਾਂ 'ਚ ਮੈਂ ਬਹੁਤ ਨੈਗੇਟਿਵ ਬੰਦਾ, ਮੇਰੇ 'ਚ ਨੈਗੇਟਿਵਿਟੀ ਭਰੀ ਆ। ਇਹ ਨੀਤੀਗਤ ਆਲੋਚਨਾ ਹੋ ਸਕਦੀ ਹੈ, ਸਿਆਸੀ ਆਲੋਚਨਾ ਹੋ ਸਕਦੀ ਹੈ, ਪਰ ਮੈਂ ਉੱਦਾਂ ਬਹੁਤ ਨੈਗੇਟਿਵਿਟੀ ਤੋਂ ਦੂਰ ਰਹਿੰਦਾ।
ਹੂੰ। ਜੀ।
ਮਤਲਬ ਜਿਹੜਾ ਬੰਦਾ ਸੁਭਾਅ ਦੇ ਪੱਖੋਂ ਨਕਾਰਾਤਮਕ ਹੈ, ਹਰ ਟਾਈਮ ਚੁਗਲੀ ਨਿੰਦਿਆ ਕਿਸੇ ਦੀ। ਔਰ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ, ਚਲੋ ਪਰਸਨਲ ਕੁਝ ਜਾਂਦੇ ਜਾਂਦੇ ਕਹਿ ਰਹੇ ਆਪਾਂ, ਬਈ ਅੱਜ ਵੀ ਇੱਕ ਅਸੂਲ ਹੈ ਕਿ ਜਿਹਨੂੰ ਭਰਾ ਕਹਿਤਾ ਉਹਦੀ ਬੁਰਾਈ ਫਿਰ ਆ ਕੇ ਕੋਈ ਸ਼ੇਅਰ ਵੀ ਕਰਨੀ ਚਾਹੇ ਨਾ, ਉਹ ਨਹੀਂ ਕਰਨ ਦੇਵਾਂਗੇ,
ਹੂੰ। ਹੂੰ। ਹੂੰ।
ਨਹੀਂ ਕਰਨ ਦੇਵਾਂਗੇ। ਦੂਜੇ ਦੀ ਤਾਂ ਚਲ ਚੁਗਲੀ ਕਰਨ ਨਾ ਕਰੀਏ ਤੇ ਨਾ ਸੁਣੀਏ, ਅਗਲਾ ਯਾਰ ਬਾਈ ਜੋ ਚੰਗਾ ਮਾੜਾ ਅਗਲਾ।
ਜੀ। <laughs> ਸਹੀ ਹੈ।
ਤੇ ਜੇ ਕੋਈ ਆਪਦੇ ਭਰਾ ਦੀ ਕਿਤੇ ਮਾੜੀ ਕਰਨੀ ਚਾਹੇਗਾ ਨਾ, ਫਿਰ ਇਹ ਨਹੀਂ ਵੀ ਚੁੱਪ ਕਰਕੇ ਸੁਣ ਲਵਾਂਗੇ।
ਹੂੰ।
ਬਸ ਇਹ ਅਸੂਲ ਆ ਵੀ ਜਿਹਦੇ ਨਾਲ ਖਾਧਾ ਪੀਤਾ ਉਹਦੀ ਬੁਰਾਈ, ਮਤਲਬ ਕਿ ਭਾਵੇਂ ਉਹ ਛੱਡ ਵੀ ਗਿਆ ਯਾਰ, ਮਾੜਾ ਵੀ ਕਰ ਗਿਆ, ਤਦ ਵੀ ਉਹਦੇ ਬਾਰੇ ਮਾੜਾ ਨਹੀਂ ਸੁਣਨਾ ਕਿਸੇ ਤੋਂ।
ਜੀ। ਹੂੰ।
ਤੇ ਜੇ ਉੱਦਾਂ ਆਮ ਨਾਰਮਲ ਲਾਈਫ 'ਚ ਆ ਕਿ ਆਪਦਾ ਭੈਣ ਭਰਾ ਵੀ ਆ ਤੇ ਆਪਦਾ ਸੱਜਣ ਬੇਲੀ ਵੀ ਆ, ਉਹ ਫਿਰ ਦੂਜਾ ਜਿਹੜਾ ਭਾਵੇਂ ਅਣਜਾਣ ਹੀ ਆ ਬੰਦਾ, ਉਹਦੀ ਵੀ ਬੁਰਾਈ ਕਰਨਾ ਯਾਰ ਛੱਡ ਯਾਰ, ਬੁਰਾ ਹੋਊਗਾ ਤਾਂ ਆਪਦੇ ਘਰੇ ਹੋਊਗਾ, ਆਪਾਂ ਉਹਦੇ ਪਾਪ ਕਿਉਂ ਧੋਣੇ ਆ?
ਹੂੰ। ਹੂੰ। ਸਹੀ ਹੈ।
ਠੀਕ ਹੈ ਯਾਰ, ਆਪਦੇ ਬਾਰੇ ਸੋਚੋ, ਆਪਦੇ ਬਾਰੇ ਕਰੋ।
ਹੂੰ। ਜੀ ਜੀ ਜੀ। ਗੁਰਵਿੰਦਰ ਜੀ, ਬਹੁਤ ਮੁਬਾਰਕਾਂ ਕੋਹਲੀ ਸਾਹਿਬ ਨੂੰ ਸੈਂਕੜੇ ਦੀਆਂ। ਤੇ ਚਲੋ ਹੁਣ ਆਪਾਂ ਕਿਰਾਂ ਛੁੱਟੀ ਲੈਂਦੇ ਹਾਂ।
ਹਾਂ, ਮੈਨੂੰ ਲੱਗਦਾ ਕੋਹਲੀ ਜਿਵੇਂ ਜਿਵੇਂ ਬੁੜਾ ਹੋ ਰਿਹਾ, ਬੁੜਾ ਤੇ ਨਹੀਂ ਸ਼ਬਦ ਇਸਤੇਮਾਲ ਕਰਨਾ ਚਾਹੀਦਾ, ਵੱਡਾ ਹੋ ਰਿਹਾ, ਉਹਦੇ ਰਿਕਾਰਡ ਵੀ ਵੱਡੇ ਹੋ ਜਾਣੇ ਆ।
ਵੱਡਾ ਹੋ ਰਿਹਾ, ਵੱਡੇ ਹੋ ਰਹੇ। ਖੈਰ ਮਿੰਟੂ ਜੀ, ਪਹਿਲਾਂ ਵਾਲੀ ਗੱਲ ਆਪਾਂ ਜਿਹੜੀ ਕਰ ਰਹੇ ਸੀ ਵੋਟਾਂ ਵਾਲੀ, ਉਹਦੇ ਨਾਲ ਜੁੜੀ ਹੋਈ ਇੱਕ ਗੱਲ ਤੁਸੀਂ ਕਹੀ ਸੀਗੀ ਕਿ ਅਫਸਰ ਨਹੀਂ ਲੱਭਣੇ ਹੁਣ, ਤੇ ਅੱਜ ਤੇ ਟ੍ਰਿਬਿਊਨ ਵੀ ਦੱਸ ਰਿਹਾ ਕਿ ਹੁਣ ਅਫਸਰ ਨਹੀਂ ਲੱਭ ਰਹੇ ਬਲਾਕਾਂ ਦੇ ਵਿੱਚ, ਲੋਕ ਮਗਰ ਮਗਰ ਤੁਰੇ ਫਿਰਦੇ ਆ।
ਨਹੀਂ ਪਤਾ ਹੈ ਜੀ, ਉਹ ਗੱਲ ਇਹ ਆ, ਕਹਿੰਦੇ ਹੁੰਦੇ ਆ ਕਿ ਘਰਦਿਆਂ ਦੇ ਜਿਹੜੇ ਜੰਮਦਿਆਂ ਦੇ ਦੰਦ ਗਿਣੇ ਹੁੰਦੇ ਆ, ਤੇ ਸਾਨੂੰ ਪਤਾ ਇਹਨਾਂ ਨੇਤਾਵਾਂ ਦਾ ਐਟ the and ਹੋਣਾ ਕੀ ਆ।
<laughs> ਜੀ। ਹੂੰ।
ਅਸੀਂ ਆਸ ਇਸ ਵਾਰੀ ਇਹ ਲਾਈ ਸੀ ਕਿ ਸ਼ਾਇਦ ਸਿਆਣਪ ਇਸ ਗੱਲ 'ਚ ਹੋਏਗੀ ਕਿ ਸੱਤਾਧਾਰੀ ਧਿਰ ਕਹੂਗੀ ਕਿ ਲਓ ਜੀ ਆਪਾਂ ਫ੍ਰੀ ਐਂਡ ਫੇਅਰ ਕਰਵਾਉਨੇ ਆ, ਇਹ ਖੁੱਲ੍ਹ ਕੇ ਮੈਦਾਨ ਚ ਆਓ ਤੇ ਜਿੱਥੇ ਜਿੱਥੇ ਆਪਾਂ ਨੂੰ ਪਤਾ ਲੱਗੂ ਕਿ ਇਸ ਇਲਾਕੇ ਦੇ ਵਿੱਚ ਸਾਡੀ ਕਮਜ਼ੋਰੀ ਆ ਜਾਂ ਇੱਥੇ ਇੱਥੇ ਕਾਡਰ ਸਾਡਾ ਜਿਹੜਾ ਕਿਤੇ ਮਾਰ ਖਾਂਦਾ ਹੈ, ਤਾਂ ਉਸ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ, ਉਸ ਸਮੱਸਿਆ ਨੂੰ ਦੂਰ ਕਰਨ ਵਾਸਤੇ ਹਾਲੇ ਸਮਾਂ ਹੈਗਾ ਤੇ ਚਲੋ ਠੀਕ ਕਰ ਲਵਾਂਗੇ।
ਜੀ।
ਪਰ ਤੁਸੀਂ ਵੇਖੋ ਕਿ ਕੀ ਚੱਲ ਰਿਹਾ,
ਹੂੰ।
ਚੱਲ ਕੀ ਰਿਹਾ। ਕੱਲ ਨਾਭੇ ਤੋਂ, ਅਟਾਰੀ ਤੋਂ, ਫਿਰ ਅੱਗੇ ਆ ਜਾਓ ਵੇਰਕਾ ਤੋਂ, ਲੁਧਿਆਣਾ 2 ਤੋਂ ਸ਼ਿਕਾਇਤਾਂ ਹੀ ਸ਼ਿਕਾਇਤਾਂ।
ਹੂੰ।
ਨਡਾਲਾ ਜਿਹੜਾ ਸੁਖਪਾਲ ਸਿੰਘ ਖਹਿਰਾ ਦਾ ਏਰੀਆ, ਉੱਥੇ ਤੇ ਉਹਨਾਂ ਨੇ ਲਿਖਤੀ ਸ਼ਿਕਾਇਤ ਕੀਤੀ ਆ ਅਧਿਕਾਰੀ ਦੀ ਕਿ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਇਸ ਬੰਦੇ ਤੇ ਕਾਰਵਾਈ ਹੋਈ ਆ, ਇਹਨੂੰ ਬਖਸ਼ੋ, ਇਹਨੂੰ ਬਈ
ਜੀ। ਹੂੰ। ਜੀ।
ਵੀ ਸਾਨੂੰ ਬਖਸ਼ੋ, ਕਹਿਣ ਦਾ ਮਤਲਬ ਕਿ ਇਹਨੂੰ ਨਹੀਂ ਛੱਡੋ ਇਹਨੂੰ। ਹੁਣ ਗੱਲ ਇਹ ਆ ਕਿ ਇਹ ਸਾਰਾ ਕੁਝ ਕਿ ਜਿੱਥੇ ਉਹ ਜਾਂਦੇ ਨੇ ਕਹਿੰਦੇ ਜੀ ਅਫਸਰ ਹੀ ਹੈ ਨਹੀਂ, ਉਹ ਇੱਕ BDPO ਦੀ ਸ਼ਾਇਦ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਬਲਜੀਤ ਕੌਰ ਜੀ ਦੀ, ਉਹ ਕਿੰਨੀ ਬਹਿਸ ਹੋ ਰਹੀ ਹੈ ਅਕਾਲੀਆਂ ਦੇ ਨਾਲ।
ਹਾਂਜੀ। ਹੂੰ।
ਤੇ ਉਹਨਾਂ ਨੇ ਤਾਂ ਧਰਨਾ ਵੀ ਸ਼ੁਰੂ ਕਰ ਦਿੱਤਾ। ਕਹਿੰਦੇ ਜੀ ਬੀਬੀ ਜੀ ਨੇ ਕਥਿਤ ਤੌਰ ਤੇ ਦੋਸ਼ ਲਾਇਆ ਉਹਨਾਂ ਨੇ ਕਿ ਇਹ ਕਹਿ ਰਹੇ ਨੇ ਕਿ ਬਈ ਵਿਰੋਧੀਆਂ ਕੋਲ ਤੇ ਉਮੀਦਵਾਰੀ ਹੈ ਨਹੀਂ,
ਹੂੰ।
ਜਦ ਕਿ ਉਹ ਬੀਬੀ ਜੀ ਨੂੰ ਮੈਂ ਜਾਣਦਾ, ਅਕਾਲੀ ਦਲ ਦੇ ਰਾਜ ਦੇ ਵਿੱਚ ਉਹਨਾਂ ਨੇ ਬਹੁਤ ਖੁੱਲ੍ਹ ਕੇ ਲਿਖਿਆ ਹੋਇਆ ਹੈ।
ਜੀ।
ਮੈਂ ਹੈਰਾਨ ਸੀਗਾ ਕਿ ਯਾਰ ਇਹ ਕੀ ਚੱਲ ਰਿਹਾ। ਕੁਝ ਚੀਜ਼ਾਂ ਬੜੀਆਂ ਹੈਰਾਨ ਕਰ ਜਾਂਦੀਆਂ ਨੇ ਨਾ ਤੁਹਾਨੂੰ ਕਿ ਬਈ ਅਫਸਰ, ਫਿਰ ਉਹੀ ਗੱਲ ਆ, ਜੇ ਤੇ ਅਫਸਰ NOC ਕੱਟ ਕੇ ਦੇਣਗੇ ਤੇ ਉਤਲਿਆਂ ਨੇ ਬਾਂਹ ਮਰੋੜ ਲੈਣੀ ਆ, ਤੇ ਜੇ ਉਹ ਬੈਠੇ ਮਿਲਣਗੇ ਕੁਰਸੀ ਤੇ ਤੇ ਫਿਰ ਦੂਜਿਆਂ ਨੇ ਨੱਪ ਲੈਣੇ ਆ ਵੀ ਆ ਜਾਓ।
ਜੀ। ਹੂੰ। ਜੀ ਜੀ।
ਉਹ ਕਰਨਗੇ ਕੀ? ਉਹ ਫਿਰ ਗੱਡੀ ਨੂੰ ਸੈਲਫ ਮਾਰਦੇ, ਡਰਾਈਵਰ ਨੂੰ ਸਵੇਰੇ ਕਹਿੰਦੇ ਟੈਂਕੀ ਫੁੱਲ ਕਰਾ ਲਾ, ਹੋਰ ਨਹੀਂ ਤੇ ਸੜਕਾਂ ਤੇ ਗੋਲ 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 ਘੁਮਾਈ ਚੱਲ।
ਹੂੰ। ਆਉਂਦਾ ਆਉਂਦਾ ਦਿਸੇ ਵੀ ਆ ਰਿਹਾ ਆ ਰਿਹਾ।
ਵੀ ਰੋਟੀ ਵੀ ਗਰਮ ਕਰਾਉਣੀ ਤੇ ਭੱਜ ਕੇ ਬਸ ਢਾਬੇ ਵਾਲੇ ਨੂੰ ਕਹਦੇ ਵੀ ਕਰਕੇ ਤੇ ਅਸੀਂ ਉੱਤੋਂ ਫੇਰ ਗੇੜਾ ਕੱਢ ਕੇ ਆਉਨੇ ਆ, ਰੋਟੀ ਸਾਨੂੰ ਫੜਾ ਦੇ, ਰੋਟੀ ਵਿੱਚੇ ਚੱਲਦੀ ਚ ਖਾ ਲਵਾਂਗਾ।
ਜੀ। ਹੂੰ।
ਝਟਕਾ ਖਾਣ ਦੇ ਨਾਲੋਂ ਚੰਗਾ ਕਿ ਰੋਟੀ ਗੱਡੀ ਚੱਲਦੀ ਚ ਖਾ ਲਓ। ਇਹ ਕੀ ਬਣ ਡਿਆ ਸਰ?
ਜੀ ਜੀ।
ਕਮਾਲ ਦੀ ਗੱਲ ਆ, ਇਹ ਕਿਸ ਤਰ੍ਹਾਂ ਦੇ ਇਲੈਕਸ਼ਨ ਹੁੰਦੇ ਪਏ ਨੇ ਕਿ ਤੁਹਾਡੇ ਅਫਸਰ ਗਾਇਬ ਹੋ। ਅੱਜ ਹੁਣ ਤੁਸੀਂ ਦੇਖੋ ਨਾ, ਟ੍ਰਿਬਿਊਨ 'ਚ ਲੱਗੀ ਹੈ ਖਬਰ।
ਹੂੰ।
ਟ੍ਰਿਬਿਊਨ ਖਬਰ ਤੇ ਆਮ ਆਦਮੀ ਪਾਰਟੀ ਦਾ ਪਸੰਦੀਦਾ ਅਖਬਾਰ ਹੋਣਾ ਚਾਹੀਦਾ ਹੈ ਨਾ।
ਜੀ।
ਇਹਨਾਂ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਬਹੁਤ ਠੋਕ ਕੇ ਲਿਖਿਆ, ਹੁਣ ਵੀ ਮਤਲਬ ਕਿ ਉਹਨਾਂ ਦੀ ਪੋਜੀਸ਼ਨ ਜਿਹੜੀ ਹੈ ਟ੍ਰਿਬਿਊਨ ਵਾਲਿਆਂ ਦੀ, ਉਹ ਆਲੋਚਨਾਤਮਕ ਵੀ ਰਹਿੰਦੀ ਹੈ।
ਜੀ ਜੀ।
ਤਾਂ ਗੱਲ ਇਹ ਹੈ ਕਿ ਭਈ ਤੁਸੀਂ ਹੁਣ ਇਸ ਖਬਰ ਬਾਰੇ ਕੀ ਕਹੋਗੇ? ਸਾਡੇ ਬਾਰੇ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਇਹ ਤਾਂ ਜੀ ਵਨ ਸਾਈਡਡ ਨੇ, ਸ਼ਾਇਦ ਇਹਨਾਂ ਦਾ ਤਾਂ ਕੰਮ ਹੀ ਆ ਸਵੇਰੇ ਚਾਹ ਪੀ ਕੇ ਮਗਰ ਲੱਗ ਜਾਂਦੇ ਸਾਡੇ, ਠੀਕ ਹੈ ਨਾ।
<laughs> ਸਹੀ।
ਪਰ ਤੁਸੀਂ ਵੱਖ-ਵੱਖ ਥਾਵਾਂ ਤੋਂ ਪ੍ਰਾਪਤ ਹੋਈਆਂ ਰਿਪੋਰਟਾਂ ਦੇ ਆਧਾਰ ਤੇ ਜਿਹੜੀ ਪੰਜਾਬ ਪੱਧਰ ਦੀ ਰਿਪੋਰਟਿੰਗ ਹੁੰਦੀ ਹੈ, ਉਹਨੂੰ ਕਿਵੇਂ ਨਕਾਰੋਗੇ?
ਹੂੰ। ਜੀ।
ਤਾਂ ਗੱਲ ਇਹ ਹੈ ਕਿ ਇਹ ਸਮੱਸਿਆ ਤੇ ਆਉਣੀ ਨਹੀਂ ਚਾਹੀਦੀ। ਤੁਹਾਡਾ ਬੰਦਾ ਬੈਠਾ ਹੋਵੇ, ਅਗਲੇ ਨੂੰ ਕਹੇ ਕਿ ਜੇ NOC ਨਹੀਂ ਬਣਦੀ ਭਾਈ ਤੂੰ ਆਪਦਾ ਹਲਫਨਾਮਾ ਲਾ ਲੈ ਚੱਕ, ਮੈਂ ਰეკਮੈਂਡ ਕਰਦਾ ਤੂੰ ਆਪਦਾ ਹਲਫਨਾਮਾ ਲਾ ਲਾ ਕਿ ਸਾਡੇ ਕੋਲ NOC ਜਿਹੜੀ ਨਹੀਂ ਬਣਦੀ ਪਈ, ਪੈਂਡੈਂਸੀ ਹੈ ਜਾਂ ਕੁਝ ਵੀ ਆ, ਆ ਚੱਕ ਰეკਮੈਂਡੇਸ਼ਨ, ਚੱਲ ਬਈ।
ਜੀ। ਹੂੰ। ਉਹ ਜਿੱਥੇ ਜ਼ੋਰ ਲਾ ਕੇ ਵੇਖਣਾ ਉੱਥੇ ਵੇਖੋ ਤੁਸੀਂ, ਪਿੱਛੇ ਹੀ ਲੱਗੀ ਜਾਂਦਾ ਜ਼ੋਰ ਨਾ।
ਐਨਓ ਉਹੀ ਹੈ ਨਾ ਕਿ ਬਈ ਜਿਹੜਾ ਇਲੈਕਸ਼ਨ ਹੈ ਨਾ ਉਹ ਨਿਰਪੱਖ ਇੰਡੀਆ ਦੇ ਵਿੱਚ ਤੇ ਹੁਣ ਮੈਨੂੰ ਐ ਲੱਗਦਾ ਕਿ ਦੂਰ ਦੀ ਕੌਡੀ ਹੋ ਗਈ ਹੈ। TN session ਕਰਵਾ ਗਿਆ ਜੋ ਕਰਵਾ ਗਿਆ,
ਹੂੰ।
ਉਹ ਹੁਣ ਦੌਰ ਨਹੀਂ ਆਉਣੇ ਪੌਂਕੇ।
ਜੀ।
ਤਾਂ ਮਤਲਬ ਕਿ ਅੱਜ ਦੇ ਦੌਰ ਦੇ ਵਿੱਚ ਤੇ ਇਸ ਤਰ੍ਹਾਂ ਦਾ ਜਿਹੜਾ ਮਤਲਬ ਇਲੈਕਸ਼ਨ ਬਾਰੇ ਸੋਚਣਾ ਕਿ ਨਿਰਪੱਖ ਇਲੈਕਸ਼ਨ ਹੋ ਜਾਊਗਾ, ਉਹ ਹੀ ਆਪਣੇ ਆਪ ਨੂੰ ਧੋਖਾ ਦੇਣ ਦੇ ਸਮਾਨ ਆ।
ਹੂੰ। ਜੀ।
ਇਸ ਕਰਕੇ ਬੜੀ ਮਾਯੂਸੀ ਹੋ ਰਹੀ ਹੈ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਜੇ ਐਦਾਂ ਦੀ ਰਣਨੀਤੀ ਰੱਖ ਕੇ ਚੱਲਿਆ ਜਾਂਦਾ ਹੈ ਕਿ 2-4 ਦਿਨ ਟਪਾਓ ਕਿ ਪਹਿਲੀ ਗੱਲ NOC ਨਾ ਮਿਲੇ, ਤੇ ਜੇ ਕਿਸੇ ਨੇ ਪ੍ਰਾਪਤ ਵੀ ਕਰ ਲਈ, ਜੇ ਉਹ ਕਾਗਜ਼ ਭਰੂਗਾ ਤੇ ਫਿਰ ਮੈਨੂੰ ਲੱਗਦਾ ਕਿ ਉਹੀ ਹਾਲ ਹੋਣਾ ਕਿ ਬਈ ਕਾਗਜ਼ ਖੋਹ ਕੇ ਭੱਜਣ ਵਾਲੇ ਐਥਲੀਟ ਵੀ ਭਰਤੀ ਕੀਤੇ ਜਾਣਗੇ, ਠੀਕ ਹੈ ਜੀ, ਜਿਹੜੇ ਝਪੱਟੀ ਮਾਰ ਕੇ ਲੈ ਜਾਣਗੇ, ਤੇ ਜਿਹੜੇ ਉਧਰੋਂ ਵੀ ਬਚ ਗਏ ਫਿਰ ਉਹ ਕਹਿਣਗੇ ਕਿ ਰਗੜਾ ਰੱਖ ਦਿਓ, ਜਿਹੜੇ ਜਿਹੜੇ ਰੱਦ ਕਰਵਾਉਣੇ ਆ ਉਤੋਂ ਤੋਂ ਟੈਲੀਫੋਨ ਸਾਡੇ ਆਈ ਜਾਣਗੇ, ਤੁਸੀਂ ਭੜਕਾਈ ਜਾਣਾ, ਮਤਲਬ ਕਿ ਖਿੱਚ ਖਿੱਚ ਕੰਮ ਚੱਲੂਗਾ, ਖਿੱਚ ਘੰਟਾ।
ਹੂੰ। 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 ਜੀ। ਹੂੰ। ਜੀ। ਹੂੰ ਹੂੰ।